ਦੋਸਤੋ ਛੋਟੀ ਜੀ ਕਹਾਵਤ ਹੈ ਕਿ ਬਿੱਲੀ ਥੈਲੇ ਤੋਂ ਬਾਹਰ ਆ ਗਈ। ਤੁਸੀਂ ਸਭ ਨੇ ਤਕਰੀਬਨ ਹੁਣ ਪੜਿਆ ਹੋਣਾ ਵਾ ਅਖਬਾਰਾਂ 'ਚ ਵੀ ਆ ਗਿਆ ਵਾ ਕਿ ਕੇਜੀਵਾਲ ਪੰਜਾਬ ਦੇ ਵਿੱਚ ਇੱਕ ਰਾਜ ਸਭਾ ਦੇ ਮੈਂਬਰ ਨੂੰ ਲਾਲਚ ਦੇ ਕੇ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਕਿ ਬ੍ਰਾਈਬ ਕਰਕੇ ਸੰਜੀਵ अरोड़ा ਰਾਜ ਸਭਾ ਦਾ ਮੈਂਬਰ ਪਹਿਲਾਂ ਪੰਜਾਬ 'ਚ ਚੁਣ ਕੇ ਗਿਆ ਬੜਾ ਅਮੀਰ ਆਦਮੀ ਤੋਂ ਦਿਖਾਣੇ ਦਾ। ਉਹਦੇ ਤੇ ਉਹਨੂੰ ਲਾਲਚ ਦੇ ਕੇ ਦਬਾਅ ਪਾ ਕੇ ਉਹਨੂੰ ਉਹਨੂੰ ਕਿਹਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ ਕਿ ਤੂੰ ਜਿਹੜੀ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਹੋਣ ਜਾ ਰਹੀ ਆ ਜਿੱਥੇ ਆਮ ਆਦਮੀ ਪਾਰਟੀ ਦਾ ਐਮਐਲਏ ਮਰ ਗਿਆ ਸੀ ਪਿੱਛੇ ਕੁਝ ਸਮਾਂ ਪਹਿਲਾਂ ਗੁਰਪ੍ਰੀਤ ਸਿੰਘ ਹੋ ਗਿਆ ਉਸ ਜਿਹੜੀ ਸੀਟ ਖਾਲੀ ਹੋਈ ਆ ਉਹਦੀ ਜਿਮਨੀ ਚੋਣ 6 ਮਹੀਨੇ ਦੇ ਵਿੱਚ ਵਿੱਚ ਹੋਣੀ ਆ ਤੇ ਕੇਜਰੀਵਾਲ ਨੇ ਇਸ ਤਰ੍ਹਾਂ ਦਾ ਛਾਤਰ ਲੀਡਰ ਹੈ ਉਹ ਸ਼ਾਹ ਲੀਡਰ ਆ ਉਹਨੇ ਸੋਚਿਆ ਕਿ ਕਿਉਂ ਨਾ ਸੰਜੀਵ ਸ਼ਰਮਾ ਨੂੰ ਮੈਂ ਜਿਮਨੀ ਚੋਣ ਚ ਉਤਾਰ ਦਿਆ ਔਰ ਸਾਰੀ ਸਰਕਾਰੀ ਤਾਕਤ ਸ਼ਕਤੀ ਜਿਵੇਂ ਜਿਮਨੀ ਚੋਣਾ ਸਰਕਾਰਾਂ ਕਰਦੀਆਂ ਝੋਕ ਕੇ ਇਹਨੂੰ ਉੱਥੋਂ ਐਮ.ਐਲ.ਏ ਬਣਾ ਦਿਆ ਤੇ ਬਾਅਦ ਚ ਉਹਨੂੰ ਲਾਲਚ ਦਿੱਤਾ ਉਹਨਾਂ ਡਿਫੀਨਿਟਲੀ ਕਿ ਤੈਨੂੰ ਮਨਿਸਟਰ ਬਣਾ ਦੇਾਂਗੇ ਪੰਜਾਬ ਸਰਕਾਰ ਦੇ ਵਿੱਚ ਔਰ ਉਹਦੀ ਜਿਹੜੀ ਸੀਟ ਖਾਲੀ ਹੋਵੇਗੀ ਰਾਜ ਸਭਾ ਦੀ ਉਹ ਕੇਚਰੀਵਾਲ ਸਾਹਿਬ ਲੈਣਾ ਚਾਹੁੰਦੇ ਨੇ ਆਪ ਖੁਦ ਰਾਜ ਸਭਾ ਦਾ ਪੰਜਾਬ ਚੋਂ ਮੈਂਬਰ ਬਣਨਾ ਚਾਹੁੰਦੇ ਯਾਦ ਰਹੇ ਕਿ ਕੌਣ ਹੈ ਵਿਅਕਤੀ ਅਰਵਿੰਦ ਕੇਜਰੀਵਾਲ ਜਦੋਂ ਅੰਦੋਲਨ ਚ ਬਾਹਰ ਨਿਕਲ ਕੇ ਆਇਆ ਇਹਦੇ ਲਫ਼ਜ਼ ਨੇ ਕਿ ਹਮ ਯਹਾਂ ਸੱਤਾ ਪਰਿਵਰਤਨ ਕਰਨੇ ਨਹੀਂ ਆਏ ਹਮ ਵਿਵਸਥਾ ਪਰਿਵਰਤਨ ਕਰਨੇ ਆਏ ਹੈ ਮਤਲਬ ਕਿ ਅਸੀਂ ਸੱਤਾ ਦੇ ਲਾਲਚੀ ਨਹੀਂਗੇ ਅਸੀਂ ਤਾਂ ਇੱਕ ਸਿਚੁਏਸ਼ਨ ਜੋ ਦੇਸ਼ ਵਿੱਚ ਇਸ ਵਕਤ ਪੋਲਿਟੀਕਲ ਕਲਚਰ ਟੈਸ਼ ਨੈਸ਼ ਹੋਇਆ ਪਿਆ ਉਹਨੂੰ ਅਸੀਂ ਠੀਕ ਠਾਕ ਕਰਾਂਗੇ ਚਲੋ ਉਹਨੂੰ ਤਾਂ ਕੀ ਠੀਕ ਕਰਨਾ ਸੀ ਇਹਨਾਂ ਨੇ ਪਿਛਲੇ 10 ਸਾਲਾਂ 'ਚ ਲੁੱਟ ਖਸੁੱਟ ਕੀਤੀ ਹੈ ਇਹਨਾਂ ਨੇ ਸ਼ਰਾਬ ਦੇ ਕੋਟਾਲੇ ਚ ਫਸ ਚੁੱਕੇ ਨੇ ਜੇਲਾ ਜਾ ਚੁੱਕੇ ਨੇ ਸ਼ੀਸ਼ ਮਹਿਲ ਵਰਗੇ ਇਲਜ਼ਾਮ ਇਹਨਾਂ ਤੇ ਠੁਕ ਚੁੱਕੇ ਨੇ ਔਰ ਕੱਲ ਟੈਗ ਦੀ ਰਿਪੋਰਟ ਜਿਹੜੀ 10 ਸਾਲ ਕੇਜਰੀਵਾਲ ਨੇ ਉੱਥੇ ਪੇਸ਼ ਨਹੀਂ ਹੁਣ ਦਿੱਤੀ ਵਿਧਾਨ ਸਭਾ ਚ ਦਿੱਲੀ ਕੱਲ ਦਿੱਲੀ ਵਿਧਾਨ ਸਭਾ ਤੇ ਪੇਸ਼ ਹੋਈ ਰਿਪੋਰਟ ਉਹਦੇ ਚ ਕਿਹਾ ਕਿ 2000 ਕਰੋੜ ਰੁਪਏ ਤੋਂ ਵੱਧ ਇਸ ਫਰਜ਼ੀ ਸ਼ਰਾਬ ਕੋਟਾਲੇ ਦੀ ਨੀਤੀ ਨੇ ਦਿੱਲੀ ਦੇ ਖਜ਼ਾਨੇ ਦਾ ਤਬਾਹ ਕੀਤਾ ਵਾ ਹਾਲੇ ਪਤਾ ਨਹੀਂ ਕਿੰਨੀਆਂ ਕੈਂਕ ਰਿਪੋਰਟਸ ਹੋਰ ਆਉਣੀਆਂ ਔਰ ਇਹ ਉਹ ਵਿਅਕਤੀ ਹੁਣ ਇੱਕ ਦਿਨ ਵੀ ਸੱਤਾ ਤੋਂ ਬਾਹਰ ਨਹੀਂ ਹੋ ਸਕਦਾ ਕਿਉਂਕਿ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ ਇਹੀ ਕਹਿੰਦਾ ਸੀਗਾ ਨਾ ਕਿ ਮੈਂ ਤਾਂ ਆਪ ਮੁੱਖ ਮੰਤਰੀ ਤੱਬ ਬਣੂੰਗਾ ਜਦ ਦਿੱਲੀ ਕੇ ਲੋਕ ਮੈਨਰੇ ਕੋ ਇਸ ਕੁਰਸੀ ਤੇ ਬਿਠਾਏਗੇ ਉਹ ਕੁਰਸੀ ਤਾਂ ਕਿ ਖਾਲੀ ਮੁੱਖ ਮੰਤਰੀ ਤਾਂ ਉਹਨਾਂ ਨੇ ਕੀ ਬਣਾਉਣਾ ਸੀਗਾ ਉਹਨਾਂ ਨੇ ਕੇਚਰੀ ਫਾਲ ਹੀ ਹਰਾ ਦਿੱਤਾ ਮਤਲਬ ਜੜ ਪੁੱਟ ਦਿੱਤੀ ਇਸ ਬੰਦੇ ਦੀ ਪਰ ਹੁਣ ਇਹਦਾ ਇਹਦਾ ਲਾਲਚ ਦੇਖ ਲਓ ਕਿ ਇਹ ਸਾਦਾ ਪੰਜਾਬ ਜਿਹੜਾ ਬਹਾਦਰ ਲੋਕਾਂ ਦਾ ਪੰਜਾਬ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਤੇਗ ਬਹਾਦਰ ਮਾਈ ਭਾਗੋ ਭਾਈ ਜੈਤਾ ਜੀ ਦਾ ਇਤਿਹਾਸ ਬਾਬਾ ਦੀਪ ਸਿੰਘ ਜੀ ਦਾ ਇਤਿਹਾਸ ਔਰ ਸਾਡੇ ਹੋਰ ਬਹੁਤ ਮਹਾਪੁਰਸ਼ ਸਾਧੂ ਸੰਤ ਕਬੀਰ ਸਾਹਿਬ ਵਰਗੇ ਔਰ ਬਹਾਦਰ ਚੋਦੇ ਸੁੱਖਾ ਸਿੰਘ ਮਹਤਾਬ ਸਿੰਘ ਵਰਗੇ ਜਿਨ੍ਹਾਂ ਨੇ ਮੱਸੀ ਰੰਗੜ ਦਾ ਸਿਰ ਕਲਮ ਕਰਤਾ ਸੀਗਾ ਔਰ ਬੁਰ ਬੁੱਤਾ ਸਿੰਘ ਗਰਜਾ ਸਿੰਘ ਜਿਨ੍ਹਾਂ ਨੇ ਮੁਗਲ ਸਲਤਨਤ ਦੇ ਸਾਹਮਣੇ ਦੋ ਵਿਅਕਤੀਆਂ ਨੇ ਫੈਸਲਾ ਕੀਤਾ ਕਿ ਅਸੀਂ ਵਿਗਾਵਾ ਦਾ ਝੰਡਾ ਖੜਾ ਕਰਾਂਗੇ ਉਹਨਾਂ ਨੇ ਟੈਕਸ ਇਕੱਠਾ ਕਰਨਾ ਸ਼ੁਰੂ ਕਰਤਾ ਪੰਜਾਬ ਦੇ ਮੁਗਲ ਸਲਤਨਤ ਦੇ ਨੱਕ ਦੇ ਥੱਲੇ ਛੋਟੇ-ਛੋਟੇ ਸੈਬਸਾ ਦੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਨੀਹਾਂ ਵਿੱਚ ਲੈ ਗਿਆ ਛੋਟੇ-ਛੋਟੇ 7 ਸਾਲ 9 ਸਾਲ ਦੇ ਇਹ ਨਹੀਂ ਮੰਨਨੀ ਪਰ ਉਸ ਤੋਂ ਬਾਅਦ ਲੰਬਾ ਚੌੜਾ ਇਤਿਹਾਸ ਸ਼ਹੀਦ ਭਗਤ ਸਿੰਘ ਜਿਨ੍ਹਾਂ ਜਿਨ੍ਹਾਂ ਦੀਆਂ ਫੋਟੋਆਂ ਇਹਨਾਂ ਨੇ ਬਾਬਾ ਸਾਹਿਬ ਅੰਬੇਦਕਰ ਦੀਆਂ ਪਿੱਛੇ ਟੰਗੀਆਂ ਹੋਈਆਂ ਸੀਗੀਆਂ ਇਹ ਪੰਜਾਬ ਅ ਭਾਦਰ ਲੋਕਾਂ ਦੀ ਧਰਤੀ ਆ ਤੇ ਸਾਡੇ ਤੇ ਰਾਜ ਕੌਣ ਕਰ ਰਿਹਾ ਅੱਜ ਮਾਫ ਕਰਨਾ ਚੰਗਾ ਨਹੀਂ ਲੱਗਦਾ ਕੱਲ ਭਗਵੰਤ ਸਿੰਘ ਮਾਨ ਐਨਕਾ ਲਾ ਕੇ ਆਇਆ ਸੀ ਨਾ ਖਬਰ ਇਹ ਆ ਕਿ ਬਠਿੰਡਾ ਦਾ ਜਿਹੜਾ ਲੇਕ ਵਿਊ ਗੈਸਟ ਹਾਊਸ ਆ ਉਸ ਦਾ ਸਰਕਾਰੀ ਫਰਮਲ ਪਾਣ ਦਾ ਸਰਕਾਰੀ ਗੈਸਟ ਹਾਊਸ ਆ ਉੱਥੇ ਇਹ दारू ਪੀ ਕੇ ਡਿੱਗਿਆ ਵਾ ਇਹਦੀ ਅੱਖ ਤੇ ਸੱਟ ਲੱਗੀ ਆ ਉੱਥੋਂ ਫਿਰ ਇਹਨੂੰ ਚੱਕ ਕੇ ਹੈਲੀਕਾਪਟਰ ਤੇ ਵਾਪਸ ਚੰਡੀਗੜ੍ਹ ਲੈ ਕੇ ਆਏ ਨੇ ਔਰ ਚੰਦ ਦੇਨ ਪਹਿਲਾਂ ਵਿਕਰਮ ਜੀਠਿਆ ਨੇ ਖੁਲਾਸਾ ਕੀਤਾ ਕਿ ਉਹ ਹੁਸ਼ਿਆਰਪੁਰ ਵਿੱਚ ਜਾ ਕੇ ਵੀ ਜਿਆਦਾ दारू ਪੀ ਕੇ ਕਿਸੇ ਆਈਪੀਐਸ ਆਫਸਰ ਮਹਿਲਾ ਦੇ ਨਾਲ ਇਹਨੇ ਮਿਸਬੀਹੇਵ ਕੀਤਾ ਇਸ ਗੱਲ ਦਾ ਖੁਲਾਸਾ ਉਸਨੇ ਕੀਤਾ ਅਕਾਲੀ ਦਲ ਦੇ ਕਾਗੂ ਨੇ ਉਹ ਸਾਡਾ ਪੰਜਾਬ ਤੇ ਹੁਣ ਰਾਜ ਕਰ ਰਹੇ ਨੇ ਇਹ ਲੋਕ ਤੁਸੀਂ ਡੇਢ ਦਿਨ ਦਾ ਸੈਸ਼ਨ ਦੇਖ ਲਿਆ ਬਿਲਕੁਲ ਮੁੱਦਾਹੀਨ ਸੈਸ਼ਨ ਕੋਈ ਪੰਜਾਬ ਦਾ ਮੁੱਦਾ ਨਸ਼ੇ ਦਾ ਬੇਅਦਬੀਆਂ ਦਾ ਭ੍ਰਿਸ਼ਟਾਚਾਰ ਦਾ ਮਾਈਨਿੰਗ ਦਾ ਕੋਈ ਗੱਲ ਉੱਥੇ ਹੋਣ ਨਹੀਂ ਦਿੰਦੇ ਟਿਚਰਾ ਕਰਦੇ ਨੇ ਦੂਜਿਆਂ ਨੂੰ ਤੁਹਾਡੇ ਨਾ 3 ਐਮਐਲਏ ਨੇ ਤੇ ਨਾ 7 ਐਮਐਲਏ ਨੇ ਜਦ ਸਾਡਾ ਲੀਡਰ ਆਫ অপੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਦਾ ਸਾਰੀ ਕਾਂਗਰਸ ਪਾਰਟੀ ਦੇ ਐਮਐਲਏ ਉਹਦੇ ਨਾਲ ਹੀ ਖੜਦੇ ਆ ਸੀ ਇਸ ਕਰਕੇ ਪੰਜਾਬ ਤੇ ਹੁਣ ਰਾਜ ਕਰ ਰਹੇ ਨੇ ਇਹ ਲੋਕ ਜਿਨ੍ਹਾਂ ਦਾ ਕੋਈ ਵजूद ਨਹੀਂਗਾ ਜਿਨ੍ਹਾਂ ਨੇ ਕੁਝ ਪਿਛਲੇ 3 ਸਾਲਾਂ ਚ ਕੀਤਾ ਨਹੀਂ 1 ਲੱਖ ਕਰੋੜ ਰੁਪਏ ਪਿਛਲੇ 3 ਸਾਲਾਂ ਵਿੱਚ ਕਰਜ਼ਾ ਚੜਾਇਆ ਛੱਡਦੇ ਜਿਹੜੇ ਮਗਰਿਆਂ ਨੂੰ ਗਾਲਾਂ ਕੱਢਦੇ ਸੀ ਉਹਨਾਂ ਨੇ 40 ਸਾਲਾਂ ਚ ਮਾੜੀ ਗੱਲ ਹੋਊਗੀ ਅਗਰ ਕਰਜ਼ਾ ਚੜਿਆ ਪਰ ਫਿਰ ਵੀ 40 ਸਾਲ ਲੱਗੇ ਉਹਨਾਂ ਨੂੰ 3 ਲੱਖ ਕਰੋੜ ਦਾ ਕਰਜ਼ਾ ਚੜੂਆਉਣ ਵਾਸਤੇ ਤੇ ਸਾਡੇ ਪੰਜਾਬ ਦੇ ਵਿੱਚ ਇਹ ਸਾਡੇ ਪੰਜਾਬ ਤੇ ਹੁਣ ਭਗਵੰਤ ਮਾਨ ਤਾਂ ਪ੍ਰੌਕਸੀ ਚੀਫ ਮਿਨਿਸਟਰ ਬਹਿ ਗਿਆ ਲੱਗਦਾ ਇਹਦੇ ਮਰਜ਼ੀ ਤੋਂ ਬਗੈਰ ਬਦਲੀਆਂ ਕੀਤੀਆਂ ਜਾ ਰਹੀਆਂ ਮੈਨੂੰ ਤਾਂ ਇਹ ਵੀ ਪਤਾ ਲੱਗਾ ਕਿ ਕੇਜਰੀਵਾਲ ਨੇ ਪਿਛਲੇ ਦਿਨਾਂ ਦੇ ਵਿੱਚ ਦਿੱਲੀ ਸਾਰੇ ਐਸਐਸਪੀ ਜਿਹੜੇ ਲਾਏ ਨੇ ਉੱਥੇ ਸੱਦੇ ਗਏ ਨੇ 11 ਵਜੇ ਤੋਂ ਲੈ ਕੇ 2 ਵਜੇ ਤੱਕ ਦਾ स्लॉट ਸੀਗਾ ਤਿੰਨ ਤਿੰਨ ਚਾਰ ਚਾਰ ਜ਼ਿਲ੍ਹਿਆਂ ਦੇ ਐਸਐਸਪੀ ਉਹਨੂੰ ਕੇਜਰੀਵਾਲ ਆਪ ਉੱਥੇ ਉਹਨਾਂ ਦੀ ਕਲਾਸ ਲੈ ਰਿਹਾ ਵਾ ਉਹਨਾਂ ਨੂੰ ਹਦਾਇਤਾਂ ਦੇ ਰਿਹਾ ਵਾ ਜਿਹੜਾ ਆਦਮੀ ਨਕਾਰਿਆ ਜਾ ਚੁੱਕਾ ਜਿਹੜਾ ਐਮ.ਐਲ.ਏ ਵੀ ਨਹੀਂਗਾ ਜਿਹੜਾ ਲਤਾੜਿਆ ਜਾ ਚੁੱਕਾ ਦਿੱਲੀ ਦੇ ਵਿੱਚ ਲੋਕਾਂ ਵੱਲੋਂ ਰਿਜੈਕਟ ਕੀਤਾ ਜਾ ਚੁੱਕਾ ਉਹ ਰਿਜੈਕਟਡ ਲੀਡਰ ਸਾਡੇ ਤੇ ਰਾਜ ਕਰਨਗੇ ਔਰ ਬਨੀਸ਼ ਸੋਡਿਆ ਜਿਹੜਾ ਖੁਦ ਰਿਜੈਕਟ ਹੋ ਗਿਆ ਉਹ ਤੋਂ ਹਾਰ ਗਿਆ ਦਿੱਲੀ ਦੀ ਇਲੈਕਸ਼ਨ ਉਹ ਸਾਡੇ ਸਕੂਲਾਂ ਦੀ ਇਨਸਪੈਕਸ਼ਨ ਕਰਦਾ ਫਿਰਦਾ ਇੱਥੋਂ ਦੇ اخਲਾਕੀ ਟੀਚਰਾਂ ਦੀ ਜਥੇਬੰਦੀਆਂ ਨੇ ਕਿਹਾ ਡੈਮੋਕਰੈਟਿਕ ਸ਼ਹਿਰ ਉਹਨਾਂ ਦਾ ਫਰੰਟ ਆ ਉਹ ਕਹਿੰਦੇ ਜੀ ਇਹ ਕੌਣ ਹੁੰਦਾ ਸਾਡੇ ਸਕੂਲਾਂ ਨੂੰ ਚੈੱਕ ਕਰਨ ਵਾਲਾ ਤੇ ਹੁਣ ਕੇਜਰੀਵਾਲ ਸਾਹ ਨਹੀਂ ਲੈ ਸਕਦਾ ਨਾ ਸੱਤਾ ਤੋਂ ਬਿਨਾਂ ਤਾਂ ਹੁਣ ਉਹਨੇ ਸ਼ਰਾਦ ਖੇਡੀ ਕਿ ਸੰਜੀਵ ਰੋੜੇ ਨੂੰ ਇੱਧਰ ਭੇਜੋ ਤੇ ਜੇ ਜਿੱਤ ਗਿਆ ਤੇ ਜੋ ਇਹਨਾਂ ਨੇ ਹੁਣ ਪੈਸਾ ਖਰਚਣਾ, दारू ਪਲਵਾਉਣੀ ਉੱਥੇ ਲੁਧਿਆਣੇ ਵਿੱਚ ਤੇ ਜਿਤਾ ਕੇ ਉਹਨੂੰ ਮਨਿਸਟਰ ਬਣਾ ਦਾਂਗੇ ਤੇ ਉਹਦੀ ਸੀਟ ਰਾਜ ਸਭਾ ਦੀ ਲੈ ਕੇ ਮੈਂ ਆਪ ਐਮਪੀ ਬਣੂੰਗਾ। ਔਰ ਯਾਦ ਰਹੇ ਕਿ ਜਦੋਂ ਦਿੱਲੀ ਦੇ ਲੋਕਾਂ ਨੇ ਰਿਜੈਕਟ ਸੌਰੀ ਦਿੱਲੀ ਦੇ ਇਲੈਕਸ਼ਨ ਤੋਂ ਪਹਿਲਾਂ ਜਦੋਂ ਸਿਫਾ ਦਿੱਤਾ ਇਹਨਾਂ ਨੂੰ بطور ਚੀਫ ਮਨਿਸਟਰ ਇਸ ਬੰਦੇ ਨੇ ਇੱਕ ਦਿਨ ਵੀ ਕਿਸੇ ਆ ਸਧਾਰਨ ਕੰਮ ਚ ਨਹੀਂ ਰਿਹਾ। ਜਦੋਂ ਕੱਢਿਆ ਗਿਆ ਨਾ ਸ਼ਿਸ਼ਮੈਲ ਤੋਂ ਫਿਰ ਇਹਨੇ ਕਿੱਥੇ ਜਾ ਕੇ ਰਿਹਾ ਇਹਨੇ ਸਾਦਾ ਜਿਹੜਾ ਪੰਜਾਬ ਦਾ ਲਵਲੀ ਯੂਨੀਵਰਸਿਟੀ ਦਾ ਮਾਲਕ ਹੈ ਅਸ਼ੋਕ ਮਿੱਤਲ ਰਾਜ ਸਭਾ ਦਾ ਮੈਂਬਰ ਉਹਦਾ ਘਰ ਲੈ ਲਿਆ। ਔਰ ਪਤਾ ਲੱਗਿਆ ਕਿ ਮਨੀਸ਼ ਸੋਸੋਡੀਆਂ ਨੇ ਹਰਪਜਨ ਸਿੰਘ ਕ੍ਰਿਕਟਰ ਦਾ ਘਰ ਲੈ ਲਿਆ। ਮਤਲਬ ਇਹ ਹੁਣ ਆਲੀਸ਼ਾਨ ਘਰਾਂ ਤੋਂ ਡੇਢ-ਡੇ ਦੋ-ਦੋ ਤਿੰਨ-ਤਿੰਨ ਕਿੱਲਿਆਂ ਦੇ ਘਰ ਤੋਂ ਵਗਿਆ ਰਹਿ ਨਹੀਂ ਸਕਦੇ। ਅਖੇ ਜੀ ਅਸੀਂ ਤਾਂ ਸਧਾਰਨ ਜਿਹੇ ਬੰਦੇ ਆ ਸਾਡੇ ਤਾਂ ਇੱਛਾ ਹੀ ਕੋਈ ਨਹੀਂ ਅਸੀਂ ਤਾਂ ਗੱਡੀਆਂ ਮੋਟਰਾਂ ਨਹੀਂ ਲਵਾਂਗੇ। ਹਜ਼ਾਰ-ਹਜ਼ਾਰ ਗਨਮੈਨ ਯਾਰ ਚੀਫ ਮਿਨਿਸਟਰ ਸਾਡਾ ਪੰਜਾਬ ਦਾ 100-100 ਗੱਡੀ ਔਰ ਕੇਚਰੀਵਾਲ ਨੂੰ ਇੱਕ ਜ਼ੈਡ ਸਿਕਿਉਰਿਟੀ ਖੋਰ ਦਿੱਤੀ ਹੋਈ ਸੱਥ ਦੇ ਲਈ ਤੇ ਫਿਰ ਕਹੀ ਜਾਂਦੇ ਨੇ ਅਸੀਂ ਤਾਂ ਬਹੁਤ ਸਾਦੇ ਜਿਹੇ ਘਰਾਂ ਦੇ ਮੁੰਡੇ ਕੱਲ ਵਿਧਾਨ ਸਭਾ 'ਚ ਭਗਵੰਤ ਪਾਨ ਬੋਲ ਰਿਹਾ ਮੇਰੀ ਤਾਂ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਕੇਸ ਸੀ ਜਿਹੜਾ ਛੁੱਟਾ ਕੇਸ ਭਗਵੰਤ ਮਾਨ ਨੇ ਮੇਰੇ ਤੇ ਕੀਤਾ ਹੋਇਆ ਮੈਂ ਤਾਂ ਲੜ ਰਿਹਾ ਹਾਂ ਔਰ ਲੜੂਗਾ ਅਖੀਰ ਤੱਕ ਮਰਦੇ ਦਮ ਤੱਕ ਤਾਂ ਕਿ ਕਿਸੇ ਹੋਰ ਨਾਲ ਬੇਇਨਸਾਫੀ ਨਾ ਹੋਵੇ ਮੈਂ ਉਸ ਕੇਸ ਨੂੰ ਅਖੀਰ ਕੀ ਕਹਿੰਦੇ ਹੁੰਦੇ ਕਿ ਅਲਟੀਮੇਟ ਕਨਕਲੂਜਨ ਤੱਕ ਲੈ ਕੇ ਜਾਊਂਗਾ ਪਰ ਕੀ ਕਹਿ ਰਿਹਾ ਸੀ ਕਿ ਕੱਲ ਉੱਥੇ ਅਸੀਂ ਤਾਂ ਆਮ ਜਿਹੇ ਘਰਾਂ ਦੇ ਲੋਕੀ ਆਏ ਨਾ ਤੋ ਜਰ ਨਹੀਂ ਹੁੰਦਾ ਹੁਣ ਆਮ ਨੇ ਇਹ ਸਾਰੇ ਐਮਐਲਏਸ ਕ੍ਰਸ਼ ਰਾਣਿਆਂ ਤੋਂ ਮਹੀਨਾ ਲੈ ਰਹੇ ਨੇ ਸਾਰੇ ਐਮ ਐਲ ਏਜ਼ ਹਲਕਿਆਂ ਵਿੱਚ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ ਸਾਰੇ ਐਮ ਐਲ ਏਜ਼ ਥਾਣਿਆਂ ਚੋਂ ਤਹਿਸੀਲਾਂ ਚੋਂ ਪੈਸੇ ਲੈ ਰਹੇ ਨੇ ਔਰ ਜਿਹੜੀ ਗੱਲ ਠੀਕ ਉਠਾਈ ਮਰਤਾਪ ਸਿੰਘ ਬਾਜਵਾ ਨੇ ਜਿਹੜੀ ਬਿਲਡਰਸ ਐਸੋਸੀਏਸ਼ਨ ਆ ਜਿਹੜੇ ਮਿਸਟਰ ਧਾਲੀਵਾਲ ਐਡਵੋਕੇਟ ਨੇ ਉਹਨਾਂ ਨੇ ਗੱਲ ਨਹੀਂ ਉਠਾਈ ਕਿ 1080 ਕਰੋੜ ਰੁਪਏ ਦਾ ਮਹੀਨੇ ਦੀ ਰਿਸ਼ਵਤ ਖੋਰੀ ਚੱਲ ਰਹੀ ਹੈ ਤਹਿਸੀਲਾਂ ਦੇ ਵਿੱਚ ਚਾਹ ਚੈੱਕ ਕਰ ਲੋ ਕਿਸੇ ਤਹਿਸੀਲ ਦੇ ਵਿੱਚ ਸਾਡੀ ਇੱਕ ਛੋਟੀ ਜੀ ਤਹਿਸੀਲ ਆ ਪਲੱਤ 40000 ਰੁਪਏ ਤੋਂ ਬਗੈਰ ਕੋਈ ਰਜਿਸਟਰ ਨਹੀਂ ਹੋ ਸਕਦਾ ਦਾ ਲਾਲੂ ਅੰਦਾਜ਼ਾ ਕਿੰਨੀਆਂ ਸੈਂਕੜੇ ਤਹਿਸੀਲਾਂ ਨੇ ਤੇ ਕਿੰਨੀਆਂ ਸਬ ਤਹਿਸੀਲਾਂ ਨੇ ਕਿ ਕਿੱਦਾਂ ਰਜਿਸਟਰੀਆਂ ਹੋ ਰਹੀਆਂ ਤਾਂ ਪੈਸੇ ਕਿੱਥੇ ਜਾ ਰਿਹਾ ਵਾ ਸਾਰਾ ਪੈਸਾ ਇੱਥੇ ਜਾ ਰਿਹਾ ਮਾਈਨਿੰਗ ਦਾ ਕਹਿੰਦਾ ਹੁੰਦਾ ਸੀ ਕਿਚਰੀਵਾਲ ਹਮਾਰੇ ਕੋ ਮੌਕਾ ਮਿਲੇਗਾ ਹਮ ਆਪਣੀ ਗਾਰੰਟੀ ਪੂਰੀ ਕਰਨੇ ਲਈ ਪੈਸਾ ਕਹਾਂਸੇ ਚੁਟਾਏਗੇ ਹਮ 20000 ਕਰੋੜ ਰੁਪਿਆ ਗੈਰ ਕਾਨੂੰਨੀ ਮਾਈਨਿੰਗ ਸੇ ਬੰਦ ਕਰੇਗੇ 3 ਸਾਲ ਹੋ ਗਏ ਮੇਰੇ ਵੀਰੋ 250 ਕਰੋੜ ਰੁਪਿਆ ਤੋਂ ਜ਼ਿਆਦਾ ਆਮਦਨ ਨਹੀਂ ਹੋ ਸਕੀ ਮਾਈਨਿੰਗ ਦੇ ਮੁੱਦੇ ਤੋਂ ਪੰਜਾਬ ਸਰਕਾਰ ਨੂੰ ਇਹਦਾ ਮਤਲਬ 190007500 ਕਰੋੜ ਰੁਪਏ ਕਿੱਥੇ ਜਾ ਰਿਹਾ ਹੁਣ ਕੇਸ਼ਰੀਵਾਲ ਸਾਹਿਬ ਦੱਸ ਸਕਦੇ ਨੇ ਇਹਨਾਂ ਦੇ ਕੋਲ ਹੀ ਜਾ ਰਿਹਾ ਸਾਰਾ ਪੈਸਾ ਜਿਹੜੀ ਸਾਡਾ 150 ਰੁਪਏ ਕੱਟ ਲੱਗਿਆ ਝੋਨੇ ਦੀ ਫਸਲ ਦਾ ਉਹ ਕਿੱਥੇ ਗਿਆ ਸਾਰਾ ਪੈਸਾ 5000 ਕਰੋੜ ਰੁਪਏ ਬਣਦਾ ਵਾ ਕਿੱਥੇ ਜਾ ਰਿਹਾ ਸਾਰਾ ਪੈਸਾ ਔਰ ਇਹ ਗੱਲ ਸਾਬਤ ਹੋ ਗਈ ਆ ਕੈਕ ਰਿਪੋਰਟ ਨੇ ਸਾਬਤ ਕਰਤਾ ਕਿ 2000 ਕਰੋੜ ਰੁਪਏ ਦਾ ਘੁਟਾਲਾ ਸ਼ਰਾਬ ਦੀ ਨੀਤੀ ਚ ਇਹ ਪੰਜਾਬ ਦੀ ਸ਼ਰਾਬ ਦੀ ਨੀਤੀ ਜਦੋਂ ਇਨਵੈਸਟੀਗੇਟ ਹੋਵੇਗੀ ਯਾਦ ਰੱਖਣਾ ਕਿ ਉਹਦੇ ਵਿੱਚ ਵੀ ਸੈਂਕੜੇ ਕਰੋੜਾਂ ਰੁਪਏ ਦਾ ਘੁਟਾਲਾ ਨਜ਼ਰ ਆਇਆ ਕਿ ਬਹੁਤ سیم ਪਾਲਿਸੀ سیم ਪ ਸੇਮ ਕਮਿਸ਼ਨ ਸੇਮ ਕੰਡੀਸ਼ਨਸ ਸਾਰਾ ਕੁਝ ਸਾਰਾ ਕੁਝ ਸੇਮ ਹੈ ਸੋ ਮੇਰੇ ਵੀਰੋ ਪੰਜਾਬ ਦੇ ਗੈਰਤਮੰਦ ਲੋਕਾਂ ਨੂੰ ਔਰ ਮੈਂ ਛਾੜੂ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਯਾਰੋ ਤੁਸੀਂ ਤੁਹਾਨੂੰ ਸਿਰਫ ਦਰੀਆਂ ਚੱਕਣਾਂ ਵਾਸਤੇ ਰੱਖਿਆ ਵਾ ਤੁਹਾਨੂੰ ਸਿਰਫ ਕੁੱਟਖਾਣਾਂ ਵਾਸਤੇ ਰੱਖਿਆ ਵਾ ਤੁਸੀਂ ਕਿਉਂ ਨਹੀਂ ਉੱਠ ਕੇ ਵਿਰੋਧ ਕਰਦੇ ਥੱਲਿਓਂ ਇੱਕ ਵਿਰੋਧ ਪੈਦਾ ਕਰੋ ਸੋਸ਼ਲ ਮੀਡੀਆ ਦੇ ਉੱਤੇ ਕਿ ਨੋ ਟੂ ਕੇਜਰੀਵਾਲ ਨੋ ਟੂ ਕੇਜਰੀਵਾਲ ਕਿ ਤੂੰ ਇੱਥੇ ਸਾਡੇ ਪੰਜਾਬ ਵਿੱਚ ਚੋਰ ਦਰਵਾਜ਼ੇ ਰਾਹੀਂ ਤੈਨੂੰ ਰਾਜ ਸਭਾ ਦਾ ਮੈਂਬਰ ਨਹੀਂ ਬਣਨ ਦਿੱਤਾ ਜਾਵੇਗਾ ਉਸ ਤੋਂ ਪਹਿਲਾਂ ਅਸੀਂ ਪੂਰੀ ਯਤਨ ਕਰਾਂਗੇ ਬਾਹ ਲਾਵਾਂਗੇ ਆਪਣੀ ਪਾਰਟੀ ਨੂੰ ਕਹਿਣਾ ਕਿ ਸਭ ਕੁਝ ਛੱਡ ਕੇ ਉਹ ਦਿਹਾਣੇ ਵਿੱਚ ਸਾਰੇ ਢੇਰਾ ਲਾ ਕੇ ਇੱਕ ਇੱਕ ਘਰ ਦਾ ਦਰਵਾਜ਼ਾ ਖੜਕਾ ਕੇ ਸਿਰਫ ਉਹਨਾਂ ਨੂੰ ਉਹਨਾਂ ਦਾ ਉਹਨਾਂ ਦੀ ਗੈਰਤ ਇਹ ਜਗਾਓ ਕਿ ਪੰਜਾਬ ਕੋਈ ਕੀ ਕਹਿੰਦੇ ਹੁੰਦੇ ਇੱਕ ਫਰਜ਼ੀ ਇਨਕਲਾਬੀਆਂ ਦੀ ਧਰਤੀ ਨਹੀਂ ਗੀ ਝੂਠਿਆਂ ਦੀ ਧਰਤੀ ਨਹੀਂ ਗੀ ਇੱਥੇ ਟਾਕਾ ਨਹੀਂ ਵੱਜ ਸਕਦਾ ਚੋਰ ਦਰਵਾਜ਼ੇ ਨਹੀਂ ਤੁਸੀਂ ਫੜ ਨਹੀਂ ਸਕਦੇ ਇਹ ਇਹ ਸਾਡਾ ਫਰਜ਼ ਬਣਦਾ ਵਾ ਵੀ ਸ਼ੁੱਡ ਡੀਫੀਟ ਆਮ ਆਦਮੀ ਪਾਰਟੀ ਇਨ ਦਾ ਲੁਥਾਨਾ ਵੈਸਟ ਬਾਇ ਇਲੈਕਸ਼ਨ ਐਜ਼ ਐਂਡ ਵੈਨ ਹੈਲਡ ਜਦ ਵੀ ਹੋਵੇਗੀ ਤਕੜੇ ਹੋ ਕੇ ਲੜਨੀ ਪਵੇਗੀ ਇਹ ਨਹੀਂ ਕਿ ਅਸੀਂ ਕੋਈ ਪਿੱਛੇ ਹਟ ਜਾਈਏ ਕਿੱਦਾਂ ਕਰੀਏ ਤਾਂ ਕਿ ਇਹ ਵਿਅਕਤੀ ਸਾਡੇ ਰਾਜ ਸਭਾ ਦਾ ਮੈਂਬਰ ਨਾ ਬਣ ਸਕੇ ਔਰ ਸਭ ਤੋਂ ਸ਼ਰਮਨਾਕ ਗੱਲ ਪੰਜਾਬੀ ਕੋ ਇਹ ਹੋਵੇਗੀ ਜਿਹੜੇ ਬੰਦੇ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ ਨਹੀਂ ਨਾ ਬੋਲ ਸਕਦਾ ਆਪਾਂ ਸਾਰੇ ਜਾਣਦੇ ਆ ਚਲੋ ਬੋਲੇ ਸੋਨਿਆਲ ਬਣਾਉਣੇ ਦਾ ਸਾਰਿਆਂ ਨੂੰ ਸੌਖੀ ਆ ਕੇਚਰੀਵਾਲ ਪੰਜਾਬੀ ਜ਼ੁਬਾਨ ਨਹੀਂ ਜਾਣਦਾ ਪਰ ਪੰਜਾਬ ਦਾ ਐਮਪੀ ਬਣ ਕੇ ਰਾਜ ਸਭਾ ਦੇ ਵਿੱਚ ਉੱਥੇ ਬੈਠੇਗਾ ਔਰ ਪੰਜਾਬ ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਕਿਦਾਂ ਜਸਟੀਫਾਈ ਕਰੇਗਾ ਉਹਦਾ ਸਾਰੇ ਨੂੰ ਟਿਚਣਾ ਕਰਦਾ ਵਿਧਾਨ ਸਭਾ ਉਹਦੇ ਚੰਡੀਗੜ੍ਹ ਦੇ ਤੁਹਾਨੂੰ ਸਪੈਲਿੰਗ ਆਉਂਦੇ ਨੇ ਲਿਖਣੇ ਆਉਂਦੇ ਪੰਜਾਬੀ ਦੇ ਵਿੱਚ ਹਾਲਾਂਕਿ ਆਪ ਹੀ ਨਹੀਂ ਲਿਖ ਸਕਿਆ ਇਹ ਤਾਂ ਕਨਵੈਂਟੇਰੀਅਨ ਆ ਜੀ ਇਹ ਤਾਂ ਗਰੀਜ਼ੀ ਸਕੂਲਾਂ ਚ ਪੜ੍ਹੇ ਨੇ ਤੇ ਹੁਣ ਜਿਹੜੇ ਲਾਲਾ ਜੀ ਨੂੰ ਲੈ ਕੇ ਆਵੇਂਗਾ ਰਾਜ ਸਭਾ ਦਾ ਮੈਂਬਰ ਬਣਾਵੇਂਗਾ ਉਹ ਕਿਹੜੇ ਸਕੂਲ ਚ ਪੜ੍ਹਿਆ ਵਾ ਕੀ ਉਹ ਪੰਜਾਬੀ ਜ਼ੁਬਾਨ ਜਾਣਦਾ ਹੈ ਇਹ ਸਾਰੇ ਇਸ਼ੂਸ ਆਪਾਂ ਸਭ ਨੂੰ ਅੱਛੀ ਤਰ੍ਹਾਂ ਨਾਲ ਕਰਨਾ ਚਾਹੀਦਾ ਮੇਰੇ ਹਿਸਾਬ ਦੇ ਨਾਲ ਪੰਜਾਬ ਬਹੁਤ ਅ ਇਸ ਵਕਤ ਮਾੜੇ ਹਾਲਾਤਾਂ ਚੋਂ ਗੁਜ਼ਰ ਰਿਹਾ ਵਾ ਮੇਰੀ ਤੁਹਾਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਪੰਜਾਬੀਆਂ ਨੂੰ ਇਹਨਾਂ ਨੂੰ ਜਿੰਨਾ ਹੋ ਸਕੇ ਨੱਥ ਪਾਓ ਔਰ ਤੁਰੰਤ ਚੱਲਦੇ ਕਰੋ ਜੇ ਆਪਣੀ ਸਟੇਟ ਨੂੰ ਬਚਾਉਣਾ ਪਾਕਿਸਤਾਨ ਨਾਲ ਸਾਡਾ ਬਾਰਡਰ ਖੋਲਣਾ ਚਾਹੀਦਾ ਗੈਰ ਪੰਜਾਬੀਆਂ ਦਾ ਕਾਨੂੰਨ ਜਿਹੜਾ ਪਿਛਲੇ 3 ਸਾਲ ਤੋਂ ਲਟਕਾ ਕੇ ਰੱਖਿਆ ਸੰਦਮਾ ਸਪੀਕਰ ਨੇ ਔਰ ਮੈਨੂੰ ਝੂਠੇ ਫਰਜ਼ੀ ਜੋ ਆਪ ਭੇਜੇ ਜਾ ਰਹੇ ਨੇ ਉਸ ਕਾਨੂੰਨ ਬਣਾਉਣ ਵਿੱਚ ਕਿ ਅਸੀਂ ਮਾਲ ਵਿਭਾਗ ਤੇ ਮੁਰਬਸੇਵੇ ਵਿਭਾਗ ਨੂੰ ਤੁਹਾਡਾ ਇੱਕ ਜਿਹੜਾ ਪ੍ਰਾਈਵੇਟ ਮੈਂਬਰ ਬੈਲ ਪੇਸ਼ ਕੀਤਾ ਜਨਵਰੀ 2023 ਦਾ ਉੱਥੇ ਭੇਜ ਦਿੱਤਾ ਉਹ ਠੰਡੇ ਬਸਤੇ ਤੇ ਪਾਇਆ ਹੋਇਆ ਸਾਡੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਤੜਦੜ ਆ ਰਹੇ ਨੇ ਮੈਂ ਕਿਸੇ ਦੇ ਖਿਲਾਫ ਨਹੀਂ ਅਜੀ ਜੀ ਸਤਕੇ ਆਉਣ ਪਰ ਕੋਈ ਕਾਨੂੰਨ ਹੋਣਾ ਚਾਹੀਦਾ ਜਿਵੇਂ ਹਿਮਾਚਲ ਪ੍ਰਦੇਸ਼ ਦਾ ਜਿਵੇਂ ਉੱਤਰਾਖੰਡ ਨੇ ਹੋਣਾ ਚੰਦ ਦਿਨ ਪਹਿਲਾਂ ਐਸੈਂਬਲੀ ਚ ਪਾਸ ਕਰਤਾ ਕਿ ਕੋਈ ਵੀ ਬਾਹਰਲਾ ਵਿਅਕਤੀ ਉੱਥੇ ਨਾਲ ਜ਼ਮੀਨ ਲੈ ਸਕਦਾ ਆ ਮੋਟਰ ਪਾ ਨਹੀਂ ਸਕਦਾ ਨਾ ਸਰਕਾਰੀ ਨੌਕਰੀ ਲੈ ਸਕਦਾ ਲੋ 1746 ਕਨਸਟੇਬਲ ਦੀਆਂ ਨੌਕਰੀਆਂ ਨਿਕਲੀਆਂ ਨੇ ਪੰਜਾਬ ਦੇ ਵਿੱਚ ਮੈਂ ਤੁਹਾਨੂੰ ਦਾਅਵੇ ਨਾ ਕਹਿ ਸਕਦਾ ਕਿ ਬਹੁਤ ਸਾਰੇ ਬਾਹਲਿਆਂ ਨੇ ਇਹ ਨੌਕਰੀਆਂ ਲੈ ਜਾਣੀਆਂ ਹਰਿਆਣਾ ਰਾਜਸਥਾਨ ਤੇ ਦਿੱਲੀ ਦੇ ਲੋਕਾਂ ਨੇ ਕਿਉਂਕਿ ਪੰਜਾਬੀ ਡੋਮਿਸਾਈਲ ਦੀ ਤਾਂ ਇੱਕੋ ਸ਼ਰਤ ਹੀ ਨਹੀਂ ਲਾ ਸਕਾ ਆਪਾਂ ਕਾਨੂੰਨ ਹੀ ਨਹੀਂ ਬਣਾ ਸਕੇ ਇਸ ਲਈ ਇਹ ਮੁੱਦੇ ਪੰਜਾਬ ਵਿਧਾਨ ਸਭਾ ਵਿੱਚ ਡਿਸਕਸ ਹੋਣੇ ਚਾਹੀਦੇ ਸੀ ਪਰ ਨਹੀਂ ਆ ਜਿਹੜਾ ਸੈਸ਼ਨ ਫਰਜ਼ੀ ਕੀਤਾ ਸਿਰਫ ਕਨਸਟੀਟਿਊਸ਼ਨ ਦੀ ਆਬਲੀਗੇਸ਼ਨ ਸੀਗੀ ਸੰਵਿਧਾਨ ਦੀ ਕਿ 6 ਮਹੀਨਿਆਂ ਚ ਇੱਕ ਵਾਰ ਵਿਧਾਨ ਸਭਾ ਦਾ ਸੈਸ਼ਨ ਮਿਲਣਾ ਚਾਹੀਦਾ ਉਹ ਉਹਨਾਂ ਨੇ ਕਰਕੇ ਪੂਰਾ ਫਰੇ ਕੀਤਾ ਵਰਨਾ ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਵਿੱਚ ਕਿ ਸਰਜਰੁੱਥ ਦਾ ਸੈਸ਼ਨ 2024 'ਚ ਨਹੀਂ ਕੀਤਾ ਤੇ ਬਜਟ اجلاس ਤੋਂ ਪਹਿਲਾਂ ਡੇਢ ਦਿਨ ਦਾ ਸੈਸ਼ਨ ਰੱਖ ਦਿੱਤਾ ਗਿਆ ਅਗਰ ਸਰਕਾਰ ਤਿਆਰ ਹੁੰਦੀ ਇਹਨਾਂ ਦੇ ਕੋਲ ਬਜਟ ਤਿਆਰ ਹੁੰਦਾ ਤੇ ਬਜਟ ਪੇਸ਼ ਕਰ ਸਕਦੇ ਸੀਗੇ ਸਾਰੇ ਦੇਸ਼ ਦਾ ਬਜਟ ਪੇਸ਼ ਹੋ ਚੁੱਕਾ ਵਾ ਇਹਨਾਂ ਦੀ ਕਿਹੜੀ ਕਿਹੜੀ ਗੱਲ ਦਾ ਮੈਂ ਤੁਹਾਨੂੰ ਦਾ ਸੱਚ ਵਿਹਾਨ ਕਰਾਂ ਤੁਸੀਂ ਸਾਰੇ ਬਹੁਤ ਅੱਛੇ ਹੋ ਬੜੇ ਸਮਝਦਾਰ ਹੋ ਮੈਂ ਛਾੜੂ ਦੇ ਵਰਕਰਸ ਨੂੰ ਕਹਿਣਾ ਤੁਹਾਡੀ ਵਾਰੀ ਕਦੀ ਨਹੀਂ ਆਉਣੇ ਰਾਜ ਸਭਾ ਦੇ ਪਹਿਲਾਂ ਵੀ ਮੈਂਬਰ ਰਾਗਵ ਚੱਡਾ ਆਰਗੇਟ ਤੇ ਸੰਦੀਪ ਪੱਟ ਕਰਕੇ ਬਣਾ ਚੁੱਕੇ ਨੇ ਹੁਣ ਅਮੀਰ ਆਤਮੀ लवली ਯੂਨੀਵਰਸਿਟੀ ਸੰਦੀਪ ਸ਼ਰਮਾ ਦੇ ਬਣਾਤੇ ਨੇ ਤੁਸੀਂ ਕਿਹੜੇ ਕਿਸ ਵਕਤ ਦਾ ਇੰਤਜ਼ਾਰ ਕਰ ਰਹੇ ਹੋ ਤੁਹਾਡੀ ਵਾਰੀ ਨਹੀਂ ਕਦੀ ਆਉਣੇ ਔਰ ਸਾਰੇ ਕਰਪਟ ਬੰਦਿਆਂ ਨੂੰ ਚੱਕ ਚੱਕ ਕੇ ਮੂਰੇ ਪਾਰਟੀ ਦਾ ਕੀ ਆ ਰਹੀ ਹੈ ਸਿਰਫ ਪੈਸੇ ਇਕੱਠੜ ਕਰਨ ਦਾ ਸਿਸਟਮ ਇਹ ਬਣਾ ਕੇ ਪੰਜਾਬ ਨੂੰ ਲੁੱਟਿਆ ਤੇ ਖੁਸ਼ਕਿਆ ਜਾ ਰਿਹਾ ਔਰ ਪ੍ਰਗਟ ਨੇ ਠੀਕ ਕਿਹਾ ਪ੍ਰਗਟ ਸਿੰਘ ਨੇ ਪੰਜਾਬ ਇਸ ਬਕਾਮ ਅ ਪੁਲਿਸ ਸਟੇਟ ਇਹ ਡਰਾਉਂਦੇ ਨੇ ਸਾਰਿਆਂ ਨੂੰ ਜਿਹੜਾ ਬੰਦਾ ਟਵਿੱਟਰ ਤੇ ਬੋਲਦਾ ਇਹ ਕੋਈ ਸੋਸ਼ਲ ਮੀਡੀਆ ਪੋਸਟ ਪਾਉਂਦਾ ਉਹਨਾਂ ਦੇ ਪਰਚੇ ਦਰਜ ਕਰਦੇ ਨੇ ਬਹੁਤ ਸਾਰੇ ਐਕਟਿਵਿਸਟਾਂ ਨੂੰ ਉਹਨਾਂ ਨੇ ਜੇਲਾਂ ਵਿੱਚ ਛੁੱਟਿਆ ਵਾ ਔਰ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਜੀ ਮੈਂ ਕਰਾਪਟ ਬੰਦਿਆਂ ਤੋਂ ਰਾਤ ਛੁਡਾ ਕੇ ਮੈਂ ਖਜ਼ਾਨਾ ਭਰੂ ਪੰਜਾਬ ਦਾ ਇੱਕ ਪੰਜੀ ਵੀ ਭਰ ਸਕਿਆ ਕਿਸੇ ਕਰਾਪਟ ਬੰਦੇ ਦੇ ਖਿਲਾਫ ਪਰਚਾ ਦਰਜ ਕਰਕੇ ਕਹਿੰਦਾ ਸੀ ਜੀ ਸੁੱਖ ਵਿਲਾਸ ਤੇ ਢਾਈ ਦੇਣਾ ਮੈਂ ਬੁਲਡੋਜ਼ਰ ਰੈਡੀ ਹੈ ਮੇਰਾ ਕਿੱਥੇ ਤੇਰਾ ਬੁਲਡੋਜ਼ਰ ਅਖੇ ਜੀ ਬੱਸਾਂ ਬਾਹਰੋਂ ਬਣਦੀਆਂ ਨੇ ਬੋਡੀਆਂ ਜੇ ਪਿਛਲੀ ਗਵਰਨਮੈਂਟ ਨੇ ਰਾਜਸਥਾਨ ਤੋਂ ਬਣਾਈਆਂ ਤੇ ਅੱਜ ਦੀ ਸਰਕਾਰ ਵੀ ਰਾਜਸਥਾਨ ਤੋਂ ਬੋਡੀਜ਼ ਬਣ ਗਈਆਂ ਚੈੱਕ ਕਰਾ ਲਓ ਜਾ ਕੇ ਅਗਰ ਭਾਰਤ ਪੂਸ਼ਨ ਆਸ਼ੂ ਦੇ ਖਿਲਾਫ ਟੈਂਡਰ ਘੁਟਾਲੇ ਦੇ ਨੇ ਪਰਚਾ ਦਾਜ ਕੀਤਾ ਹਾਲਾਂਕਿ ਉਹਨਾਂ ਕੋਸ਼ਿਸ਼ ਹੋ ਗਈਆਂ ਸਾਰੀਆਂ ਐਫ ਆਰਸ ਹਾਈ ਕੋਰਟ ਨੇ ਅੱਜ ਵੀ ਉਹੀ ਟੈਂਕ ਪਾਲਿਸੀ ਪੰਜਾਬ ਦੇ ਵਿੱਚ ਪਿਛਲੇ 2 ਸਾਲ ਤੋਂ ਲਾਗੂ ਹੈ ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਮੈਨੂੰ ਬੜਾ ਦੁੱਖ ਹੁੰਦਾ ਜਦੋਂ ਮੈਂ ਆਪਣੀ ਸਟੇਟ ਦਾ ਮਗਰ ਇਤਿਹਾਸ ਝਾਤ ਮਾਰਦਾ ਬਹਾਦਰ ਲੋਕਾਂ ਦੀ ਕੁਰਬਾਨੀਆਂ ਦੇਖਦਾ ਤੇ ਆ ਅੱਜ ਵਾਲੇ ਰਾਜ ਕਰਨ ਵਾਲੇ ਜਿਹੜੇ ਸਾਡੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਇਹ ਪੰਜਾਬ ਇਹ ਕਬਜ਼ਾ ਕਰ ਰਹੇ ਨੇ ਔਰ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਆਪੋਜੀਸ਼ਨ ਤੇ ਐਕਟੀਵਿਸਟਾਂ ਦੇ ਮੂੰਹ ਬੰਦ ਕਰਾਉਣਾ ਚਾਹੁੰਦੇ ਨੇ ਔਰ ਉਹਨਾਂ ਦੇ ਛੁੱਫੇ ਪਰਚੇ ਦਰਜ ਕਰਕੇ ਪੰਜਾਬ 'ਚ ਆਵਾਜ਼ ਬੰਦ ਕਰਨਾ ਚਾਹੁੰਦੇ ਨੇ ਆਰਟੀਆਈ ਦਾ ਭੇੜਾਗਰ ਕਰਦਾ ਕਿਸੇ ਆਰਟੀਆਈ ਐਕਟੀਵਿਸਟ ਨੂੰ ਹਰਮਲਾਪ ਬਠਿੰਡੇ ਤੋਂ ਕੰਮ ਕਰਦਾ ਹੈ ਸਾਡਾ ਰਾਜਨਦੀਪ ਸਿੰਘ ਕੰਮ ਕਰਦਾ ਆ ਮਾਨਿਕ ਬੋਇਲ ਮਾਨਸਾ ਤੋਂ ਕੰਮ ਕਰਦਾ ਪੁੱਛ ਲੋ ਜਾ ਕੇ ਉਹਨਾਂ ਨੂੰ ਚੰਗਿਤਰਾ ਔਰ ਹੋਰ ਸੈਂਕੜੇ ਐਕਟੀਵਿਸਟ ਕਿਸੇ ਨੂੰ ਕੋਈ ਜਾਣਕਾਰੀ ਦੇਣ ਨੂੰ ਯਾਰ ਨਹੀਂ ਔਰ ਕਮਿਸ਼ਨ ਗੱਤਿਆਂ ਪਿਆਵਾ 18000 ਮੁਕਦਮੇ ਆਰਟੀਆਈ ਦੇ ਪੈਂਡਿੰਗ ਨੇ ਆਰਟੀਆਈ ਕਮਿਸ਼ਨ ਦੇ ਕੋਲ ਜਿਹੜੇ ਕਿ ਜਿਹਦੀ ਇਨਫੋਰਮੇਸ਼ਨ ਦੇਣ ਤੋਂ ਇਨਕਾਰੀ ਨੇ ਕਿਉਂਕਿ ਹਾਈ ਕੋਰਟ ਜਾ ਤੱਕ ਤੱਕ ਪਹੁੰਚ ਕੇ ਆਤੀਏ ਦੀ ਇਨਫੋਰਮੇਸ਼ਨ ਲੜੇ ਜਿਹੜੇ ਕਹਿੰਦੇ ਸੀ ਅਸੀਂ ਤਾਂ ਜੀ ਇਨਕਲਾਬ ਲੈ ਕੇ ਆਵਾਂਗੇ ਪੰਜਾਬ ਸੋ ਮੈਨੂੰ ਦੁੱਖ ਵੀ ਆਉਂਦਾ ਤੇ ਮੈਨੂੰ ਮੇਰੇ ਅੱਖਾਂ ਸ਼ਰਮਨਾ ਵੀ ਚੁਕਣੀਆਂ ਜੇ ਕੇਚਰੀਵਾਲ ਸਾਡੇ ਰਾਜ ਸਭਾ ਦਾ ਮੈਂਬਰ ਬਣੇਗਾ ਕੋਸ਼ਿਸ਼ ਕਰੋ ਵਿਰੋਧ ਕਰਿਏ ਆਪਣਾ ਜਨਤਕ ਤੌਰ ਤੇ ਸੋਸ਼ਲ ਮੀਡੀਆ ਤੇ ਆਵਾਜ਼ ਪਹੁੰਚਾਈਏ ਤਾਕੇ ਸਾਡੇ ਪੰਜਾਬ ਦੇ ਉੱਤੇ ਕਿਸੇ ਤਰ੍ਹਾਂ ਨਾਲ ਡਾਕਾ ਤੇ ਕਬਜ਼ਾ ਨਾ ਕੀਤਾ ਜਾਵੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।